ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਲਾਈਵ ਦੇ ਵਿੱਚ। ਜਿੰਨੇ ਵੀ ਜਾਣੇ ਫੇਸਬੁੱਕ ਪੇਜ ਤੇ YouTube channel ਦੇ ਨਾਲ ਜੁੜੇ ਹੋਏ ਨੇ ਤਾਂ ਸਾਰਿਆਂ ਦਾ ਧੰਨਵਾਦ, ਤੇ ਜਲਦੀ ਜਲਦੀ ਲਾਈਵ ਨੂੰ ਜਰੂਰ ਸ਼ੇਅਰ ਕਰਿਓ ਤੇ ਜਰੂਰ ਜੁੜੋ। ਤੇ ਅੱਜ ਜਾਣਦੇ ਆ ਬਰਨਾਲਾ ਟਰੈਕਟਰ ਮੰਡੀ ਦੇ ਰੇਟਾਂ 'ਚ ਕਿਹੜੇ ਕਿਹੜੇ ਟਰੈਕਟਰ ਆਏ ਹੋਏ ਨੇ, ਕਿਹੜੇ ਕਿਹੜੇ ਕੀ ਕੀ ਰੇਟ ਦੇ ਵਿੱਚ ਆਏ ਹੋਏ ਨੇ, ਸਾਰੇ ਜਾਣਦੇ ਆ। ਤੇ ਸ਼ੁਰੂ ਕਰਦੇ ਆ ਆਪਾਂ ਇੱਧਰੋਂ। ਜੌਂਡੀਅਰ ਬਵੰਜਾ ਦਸ, ਕੰਡੀਸ਼ਨ ਜਮਾ ਸ਼ੋਰੂਮ ਕੰਡੀਸ਼ਨ ਲੱਗਦੀ ਹੈ, ਦੋ ਹਜ਼ਾਰ ਇੱਕੀ ਮਾਡਲ, ਪੰਜਾਬ ਦਾ ਨੰਬਰ ਆ ਤੇ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਤੇ ਇੱਧਰ ਪ੍ਰੀਤ ਹੈਗਾ ਗਾ ਸੱਠ ਉਣੰਜਾ ਤੇ ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਤੇ ਡਿਮਾਂਡ ਹੈਗੀ ਆ ਦੋ ਲੱਖ ਅਠਾਨਵੇਂ ਹਜ਼ਾਰ ਰੁਪਈਆ। ਤੇ ਉਧਰ ਖੜਾ ਹੈਗਾ ਸੋਨਾਲੀਕਾ ਡੀ I ਸੱਠ, ਸਿਕੰਦਰ ਵਾਲਿਆਂ ਦਾ, ਸੱਠ ਕੈਟਾਗਰੀ ਦੇ ਵਿੱਚ, ਤੇ ਟਾਇਰ ਹੈਗੇ ਨੇ ਮੈਨੂੰ ਲੱਗਦਾ ਅੱਸੀ ਨੱਬੇ ਪੈਸੇ, ਮੂਹਰਲੇ ਟਾਇਰ ਵੀ ਹੈਗੇ ਨੇ ਅੱਸੀ ਨੱਬੇ। ਤੇ ਮਾਣ ਤਾਣ ਰੇਟ ਦੇ ਵਿੱਚ ਹੋ ਜੂ। ਤੇ ਜੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਵੀਹ ਆ ਤੇ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ। ਤੇ ਇੱਧਰ ਆ ਗਿਆ ਐਸਰ ਤੇ ਦੋ ਹਜ਼ਾਰ ਮਾਡਲ ਤੇ ਡਿਮਾਂਡ ਹੈਗੀ ਆ ਇੱਕ ਚਾਲੀ ਐਸਰ ਦੀ। ਤੇ ਉਧਰ ਖੜਾ ਹੈਗਾ ਸਵਰਾਜ ਸੱਤ ਸੌ
ਤੇ ਜੇ ਮਾਡਲ ਦੀ ਗੱਲ ਕਰੀਏ ਜੀ, ਇਹ ਹੈਗਾ ਪਚਾਨਵੇਂ ਮਾਡਲ ਆ, ਡੇਢ ਲੱਖ ਰੁਪਏ ਦਾ ਰੇਟ ਆ।
ਪੈਂਤੀ, ਪਚਾਨਵੇਂ ਮਾਡਲ।
ਓਕੇ, ਤੇ ਆ ਜਾ ਕਰਾਂ ਬੋਲੀ ਦੇ।
ਤੇ
ਕਿੰਨਾ? ਤਿਰਾਸੀ, ਹਾਂ, ਤਿਰਾਸੀ ਛੇ ਸੌ, ਪੂਰਾ ਤਿਰਾਸੀ ਛੇ ਸੌ। ਲੈ ਮਿੱਤਰੋ, ਇਸ ਨੰਬਰ ਤੇ ਕੰਟੈਕਟ ਕਰ ਲਿਓ ਜਿਹਨੇ ਸਵਰਾਜ ਸੱਤ ਸੌ ਪੈਂਤੀ ਲੈਣਾ।
ਲਓ ਜੀ ਨੰਬਰ ਸਵਰਾਜ ਸੱਤ ਸੌ ਪੈਂਤੀ ਲੈਣਾ ਹੈਗਾ, ਪਚਾਨਵੇਂ ਮਾਡਲ ਆ,
ਪਚਾਨਵੇਂ ਮਾਡਲ ਹੈ, ਪੰਜਾਹ ਹਜ਼ਾਰ ਰੁਪਏ ਦਾ ਰੇਟ ਹੈ। ਕਿੰਨੇ ਦਾ ਦੇਣਾ?
ਪੰਜਾਹ ਹਜ਼ਾਰ ਰੁਪਏ। ਤੇ ਟਾਇਰ ਚੰਗੇ ਪਏ ਨੇ, ਪਿੱਛੋਂ ਵੀ ਕੰਡੀਸ਼ਨ ਚੰਗਾ।
ਲੈ ਮਿੱਤਰੋ, ਪੰਜਾਬ ਦਾ ਨੰਬਰ ਹੈ, ਜੇ ਕਿਸੇ ਸੱਜਣ ਨੇ ਲੈਣਾ, ਸੰਗਰੂਰ ਦਾ ਨੰਬਰ ਹੈ ਜੀ।
ਨੰਬਰ ਪੰਜਾਬ ਦਾ, ਸੰਗਰੂਰ ਦਾ ਨੰਬਰ, ਡੇਢ ਲੱਖ ਰੁਪਏ ਡਿਮਾਂਡ,
ਤੇ ਇੰਜਨ ਗੇਅਰ ਦਾ ਓਕੇ ਪੂਰਾ।
ਡੇਢ ਲੱਖ ਰੁਪਏ ਦੀ ਡਿਮਾਂਡ।
ਤਿਰਾਸੀ ਛੇ ਸੌ ਤਿਰਾਸੀ ਛੇ ਸੌ ਅੱਠ ਬਾਈ ਦਾ ਨੰਬਰ ਹੈ ਜੀ, ਕਰ ਲਿਓ ਕੰਟੈਕਟ।
ਤੇ ਇੱਧਰ ਖੜਾ ਹੈਗਾ ਡਿਊਜ਼ ਫੋਰ ਫੋਰ ਬਾਈ ਫੋਰ,
ਦੋ ਹਜ਼ਾਰ ਤਿੰਨ ਦੇ ਟਾਇਰ ਪਏ ਹੋਏ ਨੇ, ਹਾਲੇ ਤੱਕ ਚੱਲੀ ਜਾਂਦੇ ਆ।
ਤੇ ਇਹ ਹੈਗਾ ਦੋ ਹਜ਼ਾਰ ਨੌ ਮਾਡਲ ਡਿਊਜ਼ ਫਾਰ, ਕਨੋਪੀ ਚੰਗੀ ਲੱਗੀ ਹੋਈ ਆ, ਟਾਇਰ ਨਵਿਆਂ ਵਾਂਗੂ ਪਏ ਨੇ ਤੇ ਮੂਹਰਲੇ ਟਾਇਰ ਵੀ ਹੈਗੇ ਨੇ ਨਵਿਆਂ ਵਾਂਗੂ, ਤੇ ਡਿਮਾਂਡ ਹੈਗੀ ਆ ਪੰਜ ਲੱਖ ਦਸ ਹਜ਼ਾਰ ਰੁਪਈਆ। ਤੇ ਇੱਧਰ ਖੜਾ ਤਰਵੰਜਾ ਦਸ, ਦੋ ਹਜ਼ਾਰ ਸਤਾਰਾਂ ਮਾਡਲ,
ਦੋ ਹਜ਼ਾਰ ਨੌ ਮਾਡਲ, ਨੌ ਮਾਡਲ ਹੀ ਇਹ।
ਪੰਜਾਬ ਦਾ ਨੰਬਰ ਹੈ ਜੀ, ਲੁਧਿਆਣੇ ਦਾ ਨੰਬਰ,
ਕਰਿਓ ਸੰਪਰਕ ਕਰਾਂ। ਮਾਡਲ ਦੋ ਹਜ਼ਾਰ ਨੌ ਹੈ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਹੈ, ਜਿਹੜੇ ਸੱਜਣ ਨੇ ਲੈਣਾ।
ਤੇ ਇਹਦੀ ਡਿਮਾਂਡ ਹੈਗੀ ਹੈ ਛੇ ਲੱਖ ਪੱਚੀ ਹਜ਼ਾਰ ਰੁਪਈਆ। ਤੇ ਇੱਧਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਲੋਕਲ ਬਰਨਾਲੇ ਦਾ ਨੰਬਰ ਆ ਤੇ ਬਰਨਾਲੇ ਮੰਡੀ 'ਚ ਹੀ ਖੜਾ, ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ, ਟਾਇਰ ਫੁੱਲ ਦੇ ਪਏ ਹੋਏ ਨੇ, ਚੌਕੜਾ ਫੁੱਲ ਦਾ, ਮੂਹਰਲੀ ਕੰਡੀਸ਼ਨ ਦੇਖ ਲਓ, ਫਾਈਵ ਸਟਾਰ ਦੇ ਵਿੱਚ ਤੇ ਇੱਕੀ ਮਾਡਲ ਆ, ਛੇ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ।
ਫੁੱਲ ਗ੍ਰੀਨ ਦੇ ਵਿੱਚ ਹੈ ਨਾ, ਚੰਗੀ ਲੱਗੀ ਹੋਈ ਹੈ।
ਤੇ ਇੱਧਰ ਖੜਾ ਹੈਗਾ ਫਾਰਮ ਟਰੈਕ ਸੱਠ, ਪੰਜਾਬ ਦਾ ਨੰਬਰ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਪਚਵੰਜਾ ਇਹਦੀ ਡਿਮਾਂਡ। ਤੇ ਤਰਵੰਜਾ ਦਸ ਕਾਲੇ ਢਿੱਡ 'ਚ, ਦੋ ਹਜ਼ਾਰ ਨੌ ਮਾਡਲ ਤੇ ਚਾਰ ਸੱਤਰ ਇਹਦੀ ਡਿਮਾਂਡ। ਛਤਰੀ ਚੰਗੀ ਲੱਗੀ ਹੋਈ ਆ। ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਦੇਖ ਲਓ ਤੇ ਪਿਛਲੇ ਟਾਇਰਾਂ ਦੀ ਵੀ ਕੰਡੀਸ਼ਨ ਦੇਖ ਲਓ। ਤੇ ਇੱਧਰ ਵੀ ਤੁਹਾਨੂੰ ਹੋਰ ਵੀ ਦਿਖਾਉਣੇ ਆ। ਇੱਧਰ ਹੈਗਾ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ। ਤੇ ਇੱਧਰ ਖੜਾ ਸੋਨਾਲੀਕਾ ਡੀ I ਸੱਤ ਸੌ ਪੰਜਾਹ ਆਰ ਐਕਸ ਦੇ ਵਿੱਚ, ਦੋ ਹਜ਼ਾਰ ਬਾਰਾਂ ਮਾਡਲ। ਮੂਹਰਲੇ ਟਾਇਰ ਜਹਾਜੀ ਪਏ ਹੋਏ ਨੇ, ਪਿਛਲੇ ਟਾਇਰ ਵੀ ਨਵੇਂ ਪਏ ਨੇ ਤੇ ਕੰਡੀਸ਼ਨ ਚੰਗੀ ਪਈ ਆ। ਤੇ ਜਿੰਨੇ ਵੀ ਟਰੈਕਟਰ ਆ, ਸਾਰੇ ਇੰਜਨ ਗੇਅਰ ਪੱਖੋਂ ਪੂਰੀ ਫੁੱਲ ਗਾਰੰਟੀ ਵਾਲੀ ਹੁੰਦੇ ਨੇ। ਬਰਨਾਲਾ ਮੰਡੀ, ਦੋ ਹਜ਼ਾਰ ਬਾਰਾਂ ਮਾਡਲ ਤੇ ਤਿੰਨ ਪਝੱਤਰ ਦੀ ਡਿਮਾਂਡ। ਤੇ ਇੱਧਰ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਅੱਠ ਮਾਡਲ। ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਅੱਠ ਮਾਡਲ ਤੇ ਕਿਰਲੋਸਕਰ ਇੰਜਨ ਦੇ ਵਿੱਚ, ਟਾਇਰ ਨਵੇਂ ਨੇ ਮੂਹਰਲੇ, ਨਵੀਂ ਲੱਗਦੇ ਨੇ, ਪਿਛਲੇ ਵੀ ਹੈਗੇ ਨੇ, ਨਵੇਂ ਵਾਂਗੂ ਹੀ ਨੇ। ਤੇ ਛਤਰੀ ਚੰਗੀ ਲੱਗੀ ਹੋਈ ਆ। ਸਵਰਾਜ ਸੱਤ ਸੌ ਚੁਤਾਲੀ ਐਫ ਈ, ਦੋ ਪਝੱਤਰ ਇਹਦੀ ਡਿਮਾਂਡ ਹੈ। ਤਾਂ ਜਿਹਨੇ ਵੀ ਲੈਣਾ ਤਾਂ ਕਮੈਂਟ ਕਰ ਦਿਓ, ਤੁਹਾਨੂੰ ਨਾਲ ਹੁੰਦੇ ਆ ਜਿਹੜਾ ਆਪਾਂ ਦੱਸ ਦਾਂਗੇ, ਨੰਬਰ ਦੇ ਦਾਂਗੇ। ਤੇ ਬਣੇ ਰਹੋ ਜੀ, ਹੋਰ ਵੀ ਤੁਹਾਨੂੰ ਦਿਖਾਉਣੇ ਆ ਟਰੈਕਟਰ, ਜਿਵੇਂ ਇੱਧਰ ਖੜੇ ਨੇ। ਇੱਧਰ ਖੜਾ ਗਾ ਸਵਰਾਜ ਅੱਠ ਸੌ ਪਚਵੰਜਾ, ਟਾਇਰ ਜਮਾ ਨਵੇਂ ਨੇ, ਮਤਲਬ ਟਰੈਕਟਰ ਹੀ ਨਵਾਂ ਆਰ ਐਮ ਆਈ ਦੇ ਵਿੱਚ। ਤੇ ਇਹ ਹੈਗਾ ਗਾ ਦੋ ਹਜ਼ਾਰ ਇੱਕੀ ਮਾਡਲ, ਕਾਪੀ ਬਾਈ ਦੀ ਆ ਤੇ ਸੱਤ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ। ਇੱਧਰ ਖੜਾ ਤਰਵੰਜਾ ਦਸ ਹਰੇ ਢਿੱਡ 'ਚ, ਸਤਾਰਾਂ ਮਾਡਲ, ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਆ। ਤੇ ਇੱਧਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਵੀਹ ਮਾਡਲ, ਕਾਪੀ ਇੱਕੀ ਦੀ, ਘੋੜਾ ਬੰਪਰ ਲੱਗਿਆ ਹੋਇਆ, ਟਾਇਰ ਨਵੇਂ ਪਏ ਨੇ, ਮਗਰਾੜ ਚੰਗੇ ਲੱਗੇ ਹੋਏ ਨੇ, ਪਿਛਲੇ ਟਾਇਰ ਵੀ ਆ, ਇੰਡੀਕੇਟਰਾਂ ਦੇ ਉੱਤੇ ਜਾਲੀਆਂ ਜੂਲੀਆਂ ਚੰਗੀਆਂ ਲੱਗੀਆਂ ਨੇ, ਸਿਸਟਮ ਚੰਗਾ ਲੱਗਿਆ ਹੋਇਆ ਹੈਗਾ ਤੇ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਸਵਰਾਜ ਅੱਠ ਸੌ ਪਚਵੰਜਾ, ਜਿਹਨੇ ਵੀ ਕੋਈ ਵੀ ਟਰੈਕਟਰ ਲੈਣਾ ਤਾਂ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ। ਤਾਂ ਜਿੰਨੇ ਤੱਕ ਹੁਣ ਵੀ ਟਰੈਕਟਰ ਦਿਖਾਏ ਨੇ, ਜੇ ਇਹਦੇ ਵਿੱਚੋਂ ਕੋਈ ਵੀ ਦੇਖਣਾ ਤਾਂ ਕਰ ਲਿਓ ਸੰਪਰਕ, ਨੰਬਰ ਕਮੈਂਟ ਕਰ ਦੱਸ ਦਿਓ ਜੀ, ਕਮੈਂਟਾਂ 'ਚ ਦੱਸ ਦਿਓ, ਤੁਹਾਨੂੰ ਕਮੈਂਟਾਂ ਦੇ ਵਿੱਚ ਨੰਬਰ ਦੇ ਦਾਂਗੇ ਜਿਹੜਾ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ। ਤੇ ਜੇ ਲਾਈਵ ਵਧੀਆ ਲੱਗਿਆ, ਸ਼ੇਅਰ ਜ਼ਰੂਰ ਕਰਨਾ ਤੇ ਮਿਲਦੇ ਹਾਂ ਇੱਕ ਹੋਰ ਨਵੇਂ ਲਾਈਵ ਦੇ ਵਿੱਚ। ਧੰਨਵਾਦ, ਮਿਹਰਬਾਨੀ।
ਆ ਗਿਆ ਜੀ।